ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਪੀਆਰ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਦੋ ਵੱਡੀਆਂ ਅਪਡੇਟਾਂ ਸਾਹਮਣੇ ਨਿਕਲ ਕੇ ਆ ਰਹੀਆਂ ਹਨ, ਜਿੱਥੇ ਕਿ ਕੈਨੇਡਾ ਦੇ ਵਿੱਚ ਹੁਣ ਪੀਆਰ ਲੈਣੀ ਕਾਫੀ ਜ਼ਿਆਦਾ ਮੁਸ਼ਕਲ ਹੁੰਦੀ ਜਾ ਰਹੀ ਹੈ। ਇਸੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਹੁਣ ਜੇਕਰ ਕਿਸੇ ਵੀ ਪੰਜਾਬੀ ਭਾਰਤੀ ਸਟੂਡੈਂਟ ਨੇ, ਜਿਸ ਦੇ ਵੱਲੋਂ ਕਿ ਸਿਰਫ ਪਲੱਸ ਟੂ ਕੀਤੀ ਗਈ ਹੈ ਤੇ ਕੈਨੇਡਾ ਦੇ ਵਿੱਚ ਹੁਣ ਉਹ ਪੀਆਰ ਲੈਣਾ ਚਾਹੁੰਦਾ ਹੈ, ਤੇ ਉਸ ਦੇ ਲਈ ਹੁਣ ਦੋ ਨਵੀਆਂ ਅਪਡੇਟਸ ਸਾਹਮਣੇ ਨਿਕਲ ਕੇ ਆ ਰਹੀਆਂ ਹਨ। ਜੀ ਹਾਂ, ਉਹਨਾਂ ਦੇ ਕੋਲ ਹੁਣ ਦੋ ਰਸਤੇ ਬਚਦੇ ਹਨ ਜੇਕਰ ਉਹਨਾਂ ਨੇ ਕੈਨੇਡਾ ਦੇ ਵਿੱਚ ਪੀਆਰ ਲੈਣੀ ਹੈ। ਜੇ ਤੁਹਾਨੂੰ ਦੱਸ ਦਈਏ ਕਿ ਲਾਸਟ ਡਰਾ ਜਿਹੜਾ ਕਿ ਪੰਜ ਸੌ ਪੰਜ ਦੇ ਉੱਤੇ ਕੱਢਿਆ ਗਿਆ ਹੈ, ਸੋ ਇਸ ਦੇ ਵਿੱਚ ਸੀਆਰਐਸ ਸਕੋਰ ਪੰਜ ਸੌ ਪੰਜ ਰੱਖਿਆ ਗਿਆ ਹੈ ਤੇ ਸਾਢੇ ਬਾਰਾਂ ਸੌ ਲੋਕਾਂ ਨੂੰ ਪੀਆਰ ਦੇ ਸੱਦੇ ਭੇਜੇ ਗਏ ਹਨ। ਤੇ ਹੁਣ ਆਉਣ ਵਾਲੇ ਸਮੇਂ ਦੇ ਦੌਰਾਨ ਵੀ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਤੋਂ ਇਹ ਖਬਰਾਂ ਆ ਰਹੀਆਂ ਹਨ ਕਿ ਪੰਜ ਸੌ ਤੋਂ ਘੱਟ ਸੀਆਰਐਸ ਸਕੋਰ ਹੋਣ ਵਾਲਾ ਨਹੀਂ ਹੈ, ਸੋ ਜਿਸ ਦੇ ਕਾਰਨ ਪਲੱਸ ਟੂ ਪਾਸ ਸਟੂਡੈਂਟਾਂ ਦੇ ਲਈ ਪੀਆਰ ਲੈਣੀ ਕਾਫੀ ਜ਼ਿਆਦਾ ਮੁਸ਼ਕਲ ਹੋਵੇਗੀ। ਤੇ ਜੇਕਰ ਉਹ ਫਰੈਂਚ ਲੈਂਗੁਏਜ ਸਿੱਖ ਲੈਂਦੇ ਹਨ ਤੇ ਉਹਨਾਂ ਦੇ ਲਈ ਪੀਆਰ ਲੈਣੀ ਕਾਫੀ ਜ਼ਿਆਦਾ ਆਸਾਨ ਹੋ ਜਾਵੇਗੀ, ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਜਿੰਨੇ ਵੀ ਫਰੈਂਚ ਭਾਸ਼ਾ ਦੇ ਵਿੱਚ ਡਰਾਅ ਕੱਢੇ ਗਏ ਹਨ, ਕਿਸੇ ਦਾ ਵੀ ਸੀਆਰਐਸ ਸਕੋਰ ਪੰਜ ਸੌ ਤੋਂ ਉੱਪਰ ਨਹੀਂ ਗਿਆ ਹੈ। ਸੋ ਕਾਫੀ ਜ਼ਿਆਦਾ ਘੱਟ ਜਿਹੜਾ ਸੀਆਰਐਸ ਸਕੋਰ ਦਰਜ ਕੀਤਾ ਗਿਆ ਹੈ। ਇਸ ਤੋਂ ਇਲਾਵਾ ਮਾਰਚ ਮਹੀਨੇ ਦੇ ਵਿੱਚ ਜਿਹੜੇ ਡਰਾਅ ਕੱਢੇ ਗਏ ਸੀ, ਉਹਨਾਂ ਦੇ ਵਿੱਚ ਤੇ ਚਾਰ ਸੌ ਤੋਂ ਵੀ ਹੇਠਾਂ ਸੀਆਰਐਸ ਸਕੋਰ ਦਰਜ ਕੀਤਾ ਗਿਆ ਸੀ ਤੇ ਹੁਣ ਜਿਹੜਾ ਲਾਸਟ ਡਰਾਅ ਕੱਢਿਆ ਗਿਆ ਹੈ, ਚਾਰ ਸੌ ਛਿਆਲੀ ਸੀਆਰਐਸ ਸਕੋਰ ਦੇ ਉੱਤੇ ਕੱਢਿਆ ਗਿਆ ਹੈ ਤੇ ਇਸ ਦੇ ਵਿੱਚ ਪੀਆਰ ਵੀ ਵੱਡੀ ਗਿਣਤੀ ਦੇ ਵਿੱਚ ਦਿੱਤੀ ਜਾ ਰਹੀ ਹੈ ਤੇ ਪੰਤਾਲੀ ਸੌ ਲੋਕਾਂ ਨੂੰ ਪੀਆਰ ਕੈਨੇਡਾ ਦੇ ਵਿੱਚ ਦਿੱਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਲਗਾਤਾਰ ਫਰੈਂਚ ਭਾਸ਼ਾ ਦਾ ਵਿਸਤਾਰ ਕਰਨ ਦੇ ਲਈ ਫਰੈਂਚ ਭਾਸ਼ਾ ਦੇ ਵਿੱਚ ਡਰਾਅ ਕੱਢੇ ਜਾ ਰਹੇ ਹਨ। ਤੇ ਇਸ ਤੋਂ ਇਲਾਵਾ ਦੂਸਰੀ ਅਪਡੇਟ ਦੀ ਗੱਲ ਕਰੀਏ ਤੇ ਜੇਕਰ ਹੁਣ ਪੰਜਾਬੀ ਭਾਰਤੀ ਸਟੂਡੈਂਟ ਟਰੇਡ ਓਕੂਪੇਸ਼ਨ ਦੇ ਵਿੱਚ ਐਕਸਪ੍ਰੈਸ ਐਂਟਰੀ ਦੇ ਜ਼ਰੀਏ ਪੀਆਰ ਲੈਣਾ ਚਾਹੁੰਦੇ ਆ, ਤੇ ਤੁਹਾਨੂੰ ਦੱਸ ਦਈਏ ਕਿ ਹੁਣ ਕੈਨੇਡਾ ਤੋਂ ਇਮੀਗ੍ਰੇਸ਼ਨ ਵਿਭਾਗ ਤੋਂ ਖਬਰਾਂ ਨਿਕਲ ਕੇ ਆ ਰਹੀਆਂ ਹਨ ਕਿ ਸਤਵੰਜਾ ਫੀਸਦੀ ਹੁਣ ਕੁੱਕ ਨੂੰ ਜਿਹੜੀ ਕਿ ਪੀਆਰ ਦਿੱਤੀ ਜਾਵੇਗੀ। ਪੀਐਨਪੀ ਦੇ ਡਰਾਅ ਦੇ ਵਿੱਚ ਕੁੱਕ ਨੂੰ ਜਿਹੜੇ ਕਿ ਸੱਦੇ ਭੇਜੇ ਜਾਣਗੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਐਕਸਪ੍ਰੈਸ ਐਂਟਰੀ ਦੇ ਵਿੱਚ ਜਿਹੜੇ ਟਰੇਡ ਦੀ ਪੀਐਨਪੀ ਦੇ ਵਿੱਚ ਸੱਦੇ ਭੇਜੇ ਜਾਣਗੇ, ਉਹ ਵੱਧ ਤੋਂ ਵੱਧ ਹੁਣ ਜਿਹੜੇ ਕੁੱਕਸ ਹਨ ਕੈਨੇਡਾ ਦੇ ਵਿੱਚ ਕੁਕਿੰਗ ਦਾ ਕੰਮ ਕਰਦੇ ਹਨ, ਸੋ ਉਹਨਾਂ ਨੂੰ ਭੇਜੇ ਜਾਣਗੇ। ਸੋ ਜੇਕਰ ਤੁਹਾਡੇ ਕੋਲ ਛੇ ਮਹੀਨੇ ਦੀ ਕੁੱਕ ਦੀ ਸਟੱਡੀ ਹੈ ਤੇ ਇਸ ਤੋਂ ਇਲਾਵਾ ਐਕਸਪੀਰੀਅੰਸ ਹੈ, ਤੇ ਤੁਸੀਂ ਵੀ ਕੈਨੇਡਾ ਦੀ ਪੀਆਰ ਅਪਲਾਈ ਕਰ ਸਕਦੇ ਹੋ। ਤੇ ਜੇਕਰ ਤੁਸੀਂ ਭਾਰਤ ਤੋਂ ਕੈਨੇਡਾ ਦੇ ਵਿੱਚ ਕੁੱਕ ਦੇ ਤੌਰ ਦੇ ਉੱਤੇ ਆਪਣੀ ਪੀਆਰ ਦੀ ਫਾਈਲ ਲਾਉਣਾ ਚਾਹੁੰਦੇ ਹੋ, ਤੇ ਤੁਹਾਡੇ ਕੋਲ ਇੱਕ ਸਾਲ ਦੀ ਸਟੱਡੀ ਤੇ ਇੱਕ ਸਾਲ ਦਾ ਐਕਸਪੀਰੀਅੰਸ ਤੇ ਨਾਲ ਦੀ ਨਾਲ ਆਈਲਟਸ ਦੇ ਵਿੱਚ ਵੀ ਸੱਤ ਪਲੱਸ ਬੈਂਡ ਹੋਣੇ ਚਾਹੀਦੇ ਹਨ, ਜਿਸ ਤੋਂ ਬਾਅਦ ਤੁਸੀਂ ਕੈਨੇਡਾ ਦੀ ਪੀਆਰ ਅਪਲਾਈ ਕਰ ਸਕਦੇ ਹੋ। ਸੋ ਹੁਣ ਸਿੱਧੇ ਤੌਰ ਦੇ ਉੱਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਵੀ ਦੱਸ ਦਿੱਤਾ ਗਿਆ ਹੈ ਕਿ ਕੈਨੇਡਾ ਦੇ ਵਿੱਚ ਫਰੈਂਚ ਬੋਲਣ ਵਾਲਿਆਂ ਨੂੰ ਜਾਂ ਫਿਰ ਇਸ ਤੋਂ ਇਲਾਵਾ ਜਿਹੜੇ ਕੁਕਿੰਗ ਦੇ ਨਾਲ ਰਿਲੇਟਡ ਜਾਂ ਟਰੇਡ ਦੇ ਤੌਰ ਦੇ ਉੱਤੇ ਪੀਆਰ ਲੈਣਾ ਚਾਹੁੰਦੇ ਆ, ਉਹਨਾਂ ਨੂੰ ਵੱਧ ਤੋਂ ਵੱਧ ਹੁਣ ਸਿੱਧੀ ਪੀਆਰ ਆਉਣ ਵਾਲੇ ਸਮੇਂ ਦੇ ਦੌਰਾਨ ਦਿੱਤੀ ਜਾਵੇਗੀ।